ਅੰਮ੍ਰਿਤਸਰ ਵਿੱਚ ਅਗਾਮੀ ਚੋਣਾਂ ਨੂੰ ਲੈ ਕੇ ਭਾਜਪਾ ਸੈਕਟਰੀ ਮਹਿਲਾ ਮੋਰਚਾ ਪੰਜਾਬ ਸਤਿੰਦਰਜੀਤ ਕੌਰ ਮਨਚੰਦਾ ਵੱਲੋਂ ਇੱਕ ਪ੍ਰੋਗਰਾਮ ਦਾ ਆਯੋਜਨ ਆਪਣੇ ਗ੍ਰਹਿ ਵਿੱਚ ਕੀਤਾ ਗਿਆ, ਜਿਸ 'ਚ ਅੰਬੈਸਡਰ ਤੇ ਐਮਪੀ ਤਰਨਜੀਤ ਸਿੰਘ ਸੰਧੂ ਸਪੁੱਤਰੀ ਸਿਮਰਨਜੀਤ ਕੌਰ ਸਮੇਤ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਪਹੁੰਚੇ। ਇਸ ਮੌਕੇ ਤਰਨਜੀਤ ਸਿੰਘ ਸੰਧੂ ਨੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਤੇ ਇੰਡਸਟਰੀ, ਸਿਹਤ ਦਰੁਸਤ ਕਰਨ ਸੰਬੰਧੀ ਵਿਚਾਰ ਸਾਂਝੇ ਕੀਤੇ। ਕਿਹਾ ਜੇ ਇੰਦੌਰ ਤਰੱਕੀ ਕਰ ਸਕਦਾ ਤੇ ਫਿਰ ਅੰਮ੍ਰਿਤਸਰ ਕਿਉਂ ਨਹੀਂ। ਅੱਗੇ ਕਿਹਾ ਲਾਅ ਐਂਡ ਆਰਡਰ ਅਤੇ ਕਾਨੂੰਨ ਵਿਵਸਥਾ ਨੂੰ ਨੱਥ ਪਾਉਣ ਤੇ ਨਸ਼ੇ ਵਰਗੇ ਮੁੱਦੇ ਨੂੰ ਜੜੋਂ ਖਤਮ ਕਰਨ ਦੀ ਵੀ ਗੱਲ ਕੀਤੀ। ਇਸ ਮੌਕੇ ਹਰਪ੍ਰੀਤ ਸਿੰਘ ਮਨਚੰਦਾ, ਸੰਜੀਵ ਖੋਸਲਾ, ਰੀਨਾ ਜੇਤਲੀ, ਸ਼ਰੂਤੀ ਵਿਜ, ਡੋਲੀ ਭਾਟੀਆ, ਰਣਜੀਤ ਕੌਰ, ਬਲਵਿੰਦਰ ਕੌਰ, ਅਰਵਿੰਦਰ ਕੌਰ, ਅਜੀਤ ਕੌਰ ਸਮੇਤ ਵੱਖ-ਵੱਖ ਇਲਾਕਿਆਂ ਤੋਂ ਪਾਰਟੀ ਦੇ ਵਰਕਰ ਸਹਿਬਾਨ ਹਾਜ਼ਰ ਸਨ। ਅੰਮ੍ਰਿਤਸਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ, News Headlines Today.
ਇੱਜ਼ਤ ਮਾਨ ਸਭ ਤੋਂ ਜ਼ਿਆਦਾ ਜੇ ਇੱਕ ਚੀਜ਼ ਹੈ, ਮੈਂ ਇੱਕ ਔਰਤ ਹੈ, ਮੈਂ ਸਮਝ ਸਕਦੀ ਕਿ ਸਾਨੂੰ ਸਭ ਤੋਂ ਪਹਿਲਾਂ ਇੱਜ਼ਤ ਚਾਹੀਦੀ ਹੈ। ਆਪਣੇ ਘਰ 'ਚ ਚਾਹੀਦੀ ਹੈ, ਆਪਣੇ ਨੇਬਰਹੁੱਡ 'ਚ ਚਾਹੀਦੀ ਹੈ, ਆਪਣੇ ਦੇਸ਼ 'ਚ ਚਾਹੀਦੀ ਹੈ, ਆਪਣੇ ਹਰ ਜਗ੍ਹਾ ਚਾਹੀਦੀ ਹੈ। ਜੇ ਸਾਨੂੰ ਇੱਜ਼ਤ ਮਿਲੇਗੀ ਤੇ ਅਸੀਂ ਕੌਨਫੀਡੈਂਟ ਹੋਵਾਂਗੇ ਤੇ ਅਸੀਂ ਸਾਰਾ ਕੁਝ ਕਰ ਸਕਾਂਗੇ। ਸੋ ਇੱਕ ਇਹ ਇਸ ਤਰ੍ਹਾਂ ਟਾਈਡ ਹੈ ਕਿ ਵੋਟ ਦੇਣੀ ਇੱਕ ਔਰਤ ਨੂੰ ਇੱਜ਼ਤ ਦੇਣੀ। ਜੇ ਤੁਸੀਂ ਇੱਕ ਆਪਣੇ ਘਰ 'ਚ ਐਕਟਿਵ ਰੋਲ ਨਹੀਂ ਰੱਖਦੇ ਕਿ ਜੇ ਮੈਂ ਵੋਟ ਨਹੀਂ, ਮੈਂ ਇਲੈਕਸ਼ਨ 'ਚ ਇੰਟਰਸਟਿਡ ਨਹੀਂ, ਉਹ ਤੁਸੀਂ ਪਹਿਲਾਂ ਹੀ ਆਪਣਾ ਰਾਈਟ ਖੋਹ ਲਿਆ। ਤੁਸੀਂ VOTING right ਇੱਕ ਔਰਤ ਨੂੰ ਇੱਜ਼ਤ ਦਿੰਦਾ ਹੈ ਤੇ ਤੁਸੀਂ ਇਸ ਰਾਈਟ ਨੂੰ ਐਤਕੀ ਯੂਜ਼ ਕਰਨਾ ਹੈ। ਇੱਕ VOTING right ਇੱਕ ਔਰਤ ਨੂੰ ਇੱਜ਼ਤ ਦਿੰਦਾ ਹੈ, ਇਸ ਰਾਈਟ ਨੂੰ ਤੁਸੀਂ ਸਾਰਿਆਂ ਨੇ ਇਸ ਵਾਰੀ ਯੂਜ਼ ਕਰਨਾ ਹੈ। ਦੂਸਰੀ ਗੱਲ,
ਮਿਲਦਾ ਨਾ ਕੋਈ ਹੱਲ ਹੁਣ ਤੇਰੀ ਕਿਤਾਬ ਚੋਂ, ਸੌ ਸੌ ਸਵਾਲ ਨੇ ਇੱਕ ਇੱਕ ਜਵਾਬ ਚੋਂ, ਸੌ ਸੌ ਸਵਾਲ ਨੇ ਇੱਕ ਇੱਕ ਜਵਾਬ ਚੋਂ। ਚਿੱਟੇ ਦੀ ਕਾਲੀ ਖਬਰ, ਚਿੱਟੇ ਦੀ ਕਾਲੀ ਖਬਰ ਸੁਰਖੀਆਂ 'ਚ ਹੈ, ਚਿੱਟੇ ਦੀ ਕਾਲੀ ਖਬਰ ਸੁਰਖੀਆਂ 'ਚ ਹੈ। ਬਾਕੀ ਦੇ ਰੰਗ ਮਨਫੀ ਹੋ ਗਏ ਪੰਜਾਬ ਤੋਂ, ਬਾਕੀ ਦੇ ਰੰਗ ਮਨਫੀ ਹੋ ਗਏ ਪੰਜਾਬ ਤੋਂ। ਸਿਮਰਨ ਜੀ, ਇਹ ਪੰਜਾਬ ਦੇ ਪਿੰਡਾਂ ਦੀ ਤੇ ਸ਼ਹਿਰਾਂ ਵਿੱਚ ਵੀ ਬਹੁਤ ਵੱਡੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਦਾ ਬਿਗਲ ਵੱਜਿਆ ਹੈ ਤੇ ਪੰਜਾਹ ਪਰਸੈਂਟ ਵੋਟਾਂ ਜਿਹੜੀਆਂ ਮਹਿਲਾਵਾਂ ਨੇ ਇਸ ਦੇਸ਼ ਦੇ ਵਿੱਚ। ਲੋਕ ਕਹਿੰਦੇ ਨੇ ਕਿ ਰਾਜਨੀਤੀ ਵਿੱਚ ਮਹਿਲਾਵਾਂ ਦੀ ਗਿਣਤੀ ਘੱਟ ਹੈ, ਲੇਕਿਨ ਇਹਨਾਂ ਨੂੰ ਇਹ ਨਹੀਂ ਪਤਾ, ਜਿਹੜੇ ਕਹਿੰਦੇ ਨੇ ਗਿਣਤੀ ਘੱਟ ਹੈ, ਇਹ ਨਹੀਂ ਪਤਾ ਮਹਿਲਾ ਹੁਣ ਸਭ ਤੋਂ ਅੱਗੇ ਹੈ।
ਸਾਰੀਆਂ ਭੈਣਾਂ ਤੇ ਭਰਾ ਵੇਟ ਕਰ ਰਹੇ ਨੇ ਤੇ ਮੈਂ ਸਿੱਧਾ ਭੱਜਾ ਆਇਆ ਇੱਥੇ, ਤੇ ਤੁਸੀਂ ਸਾਰਿਆਂ ਨੇ ਇੰਨਾ ਵੇਟ ਕੀਤਾ, ਇਸ ਕਰਕੇ ਮੈਂ ਦਿਲੋਂ ਤੁਹਾਡਾ ਬਹੁਤ ਧੰਨਵਾਦੀ ਹਾਂ। ਖਾਸ ਤੌਰ ਤੇ ਪੁਤਲੀ ਘਰ ਦਾ ਮੇਰਾ ਬਹੁਤ ਪੁਰਾਣਾ ਕਨੈਕਸ਼ਨ ਹੈ। ਮੈਂ ਜਦੋਂ ਛੋਟਾ ਬੱਚਾ ਸੀ, ਮੇਰੇ ਪਿਤਾ ਜੀ ਇੱਥੇ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਸੀਗੇ, ਤੇ ਮੈਨੂੰ ਯਾਦ ਹੈ, ਕਾਫੀ ਛੋਟਾ ਸੀ, ਉੱਨੀ ਸੌ ਇਕਹੱਤਰ ਵਾਰ 'ਚ ਜਦੋਂ ਜਹਾਜ਼ ਆਏ ਉਦੋਂ ਕੁਝ ਲੋਕ ਹਾਕੀ ਖੇਡ ਰਹੇ ਸੀ। ਮੈਂ ਛੋਟਾ ਜਿਹਾ ਉੱਥੇ ਬੈਠਾ ਸੀਗਾ ਖਾਲਸਾ ਕਾਲਜ ਦੀ ਗਰਾਊਂਡ ਤੇ। ਦੱਸਣਾ ਇਹ ਚਾਹੁੰਦਾ ਹਾਂ ਕਿ ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਉੱਨੀ ਸੌ ਸਤਾਰਾਂ 'ਚ ਦੋ ਸਕੂਲ ਬਣਾਏ ਸਰਹਾਲੀ 'ਚ ਔਰ ਦੋ ਸਕੂਲ ਬਣਾਏ ਸਮੁੰਦਰੀ 'ਚ। ਮੇਰੇ ਫਾਦਰ ਸਾਹਿਬ ਵੀ ਉਹਨਾਂ ਚੋਂ ਇੱਕ ਸਕੂਲ 'ਚ ਪੜ੍ਹੇ, ਫਿਰ ਅਮਰੀਕਾ 'ਚ ਪੜ੍ਹ ਕੇ ਵਾਪਸ ਆਏ ਤੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਬਣੇ। ਉਹਦੇ ਤੋਂ ਬਾਅਦ ਫਾਊਂਡਰ ਵਾਈਸ ਚਾਂਸਲਰ ਬਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ। ਮੋਦੀ ਸਾਹਿਬ ਦੀ ਫੋਰਨ ਪਾਲਿਸੀ ਜਿਹੜੀ ਹੈ ਉਹ ਬੜੀ ਡਿਵੈਲਪਮੈਂਟ ਓਰੀਐਂਟਡ ਹੈ। ਇਹ ਇਨਵੈਸਟਮੈਂਟਾਂ ਇੰਡੀਆ 'ਚ ਆ ਰਹੀਆਂ ਨੇ ਕਿਉਂਕਿ ਇਹ ਕੰਪਨੀਆਂ ਦੇਖ ਰਹੀਆਂ ਨੇ ਕਿ ਜਿਹੜੀ ਅਗਲੀ ਇਕਨੋਮਿਕ ਗਰੋਥ ਹੈ ਉਹ ਇੰਡੀਆ 'ਚ ਹੋਣੀ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ I M F ਤੇ ਵਰਲਡ ਬੈਂਕ ਦੀ ਰਿਪੋਰਟ ਦੇਖਣਾ ਜਾ ਕੇ। ਤੇ ਜਦੋਂ ਇਹ ਇਨਵੈਸਟਮੈਂਟ ਇੰਡੀਆ 'ਚ ਆ ਰਹੀ ਹੈ, ਇਹ ਨੌਕਰੀਆਂ ਵੀ ਇੰਡੀਆ 'ਚ ਆ ਰਹੀਆਂ ਨੇ। ਤਾਂ ਐਮਪੀ ਹੋਵੇ ਉਹੋ ਜਿਹੀ ਸੋਚਦਾ ਹੋਵੇ, ਅੱਗੇ ਵੱਲ ਦੇਖੇ। ਅਗਰ ਇੰਦੌਰ ਸ਼ਹਿਰ ਛੇ ਸਾਲ 'ਚ ਕਿੱਥੋਂ ਤੋਂ ਕਿੱਥੇ ਪਹੁੰਚ ਸਕਦਾ ਤੇ ਅੰਮ੍ਰਿਤਸਰ ਸਾਫ਼ ਨਹੀਂ ਹੋ ਸਕਦਾ? ਅਸ਼ੋਰੈਂਸ ਦੇਣਾ ਆ ਕਿ ਅੰਮ੍ਰਿਤਸਰ ਜਿਹਦੀ ਰਿਸਪੌਂਸਿਬਿਲਟੀ ਹੈਗੀ ਆ ਲਾਅ ਐਂਡ ਆਰਡਰ ਨੂੰ ਇਨਸ਼ੋਰ ਕਰਨ ਦੀ, ਉਹਨਾਂ ਨੂੰ ਉਹ ਕੰਮ ਕਰਵਾਵਾਂਗੇ। ਅਗਰ ਯੂਪੀ 'ਚ ਤੁਹਾਨੂੰ ਪਤਾ ਕਿੰਨੀ ਗੁੰਡਾਗਰਦੀ ਸੀਗੀ, ਇਸ ਵੇਲੇ ਲਾਅ ਐਂਡ ਆਰਡਰ ਠੀਕ ਹੋ ਗਿਆ ਉੱਥੇ, ਅੰਮ੍ਰਿਤਸਰ 'ਚ ਵੀ ਹੋ ਸਕਦਾ ਹੈ।
ਕਰ ਰਿਹਾ। ਤੁਹਾਨੂੰ ਪਤਾ ਕਿੱਥੋਂ ਸਮਗਲਿੰਗ ਹੋ ਰਹੀ ਹੈ? ਤੁਹਾਨੂੰ ਪਤਾ ਕੌਣ ਲਿਆ ਰਿਹਾ ਹੈ? ਤੁਹਾਡੇ ਨਾਲ ਮਿਲ ਕੇ ਉਹਨਾਂ ਨੂੰ ਐਕਸਪੋਜ਼ ਕਰਾਂਗੇ ਤੇ ਸੈਂਟਰਲ ਗਵਰਨਮੈਂਟ ਨਾਲ ਮਿਲ ਕੇ ਉਹਨਾਂ ਨੂੰ ਪੁੱਠਾ ਟੰਗਾਂਗੇ। ਦੇਖੋ, ਇਹ ਸਾਡੀਆਂ ਭੈਣਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀਗਾ। ਇਸ ਵੇਲੇ ਸਭ ਤੋਂ ਜ਼ਿਆਦਾ ਇੰਪੈਕਟ ਜੋ ਅੰਮ੍ਰਿਤਸਰ ਦੀ ਸਿਚੁਏਸ਼ਨ ਹੈ, ਸਾਡੀਆਂ ਭੈਣਾਂ ਤੇ ਹੁੰਦਾ, ਸ਼ਹਿਰ 'ਚ ਵੀ ਤੇ ਪਿੰਡਾਂ 'ਚ ਵੀ, ਔਰ ਖਾਸ ਤੌਰ ਤੇ ਡਰੱਗਸ ਤੇ ਲਾਅ ਐਂਡ ਆਰਡਰ, ਉਤਨਾ ਹੀ ਐਜੂਕੇਸ਼ਨ ਤੇ ਹੋਰ ਵੀ ਹੈਲਥ ਕੇਅਰ, ਆਪਣਾ ਇੱਜ਼ਤ ਔਰ ਸਾਡੀਆਂ ਭੈਣਾਂ ਲਈ ਖਾਸ ਤੌਰ ਤੇ ਡਿਫਰੈਂਟ ਜਿਹੜੀਆਂ ਡਿਜ਼ੀਜ਼ਸ ਇੱਥੇ ਹੁੰਦੀਆਂ ਨੇ ਔਰ ਸਾਫ ਸਫਾਈ, ਇਹ ਸਾਰੀਆਂ ਕਰਨਾ ਇੱਕ ਰਿਸਪੌਂਸਿਬਿਲਟੀ ਹੈ ਜਿਹੜੇ ਐਗਜ਼ਿਸਟਿੰਗ ਵਿਧਾਇਕ ਨੇ, ਜਿਹੜੀ ਐਗਜ਼ਿਸਟਿੰਗ ਸਰਕਾਰ ਹੈ, ਕਿਉਂਕਿ ਉਹਨਾਂ ਨੇ ਕੁਝ ਨਹੀਂ ਕੀਤਾ। ਤੁਸੀਂ ਕਿਸੇ ਵੇਲੇ ਵੀ ਕਿਸੇ ਏਰੀਆ ਜਾ ਕੇ ਦੇਖ ਲਓ ਕਿ ਅੱਜ ਅੰਮ੍ਰਿਤਸਰ ਦੀ ਕੀ ਹਾਲਤ ਹੈ। ਮੈਂ ਇਹਨਾਂ ਨੂੰ ਇਹੋ ਹੀ ਵਾਅਦਾ ਕੀਤਾ ਕਿ ਇਹਨਾਂ ਨਾਲ ਮਿਲ ਕੇ ਅਗਰ ਇੰਦੌਰ ਸੱਤ ਸਾਲ ਚ ਬਦਲ ਸਕਦਾ, ਛੇ ਸਾਲ ਚ ਬਦਲ ਸਕਦਾ, ਤੇ ਅੰਮ੍ਰਿਤਸਰ ਨੂੰ ਵੀ ਅਸੀਂ ਵੀਹ ਸੌ ਸਤਾਈ ਚ ਬਿਲਕੁਲ ਬਦਲ ਦੇਵਾਂਗੇ।
ਕੀ ਕੀ ਚੁਣੌਤੀਆਂ ਜਿਹੜੀਆਂ ਫੇਸ ਕਰਨ ਨੂੰ ਮਿਲ ਰਹੀਆਂ? ਤੁਸੀਂ ਜਾ ਰਹੇ ਹੋ ਲਗਾਤਾਰ ਪ੍ਰਚਾਰ ਲੋਕ ਸਭਾ ਦੇ ਵਿੱਚ।
ਚਿੰਤਾ ਚੁਣੌਤੀਆਂ ਤਾਂ ਤੁਸੀਂ ਆਪ ਹੀ ਦੇਖ ਰਹੇ ਹੋ। ਸਭ ਤੋਂ ਇੰਪੋਰਟੈਂਟ ਚੀਜ਼ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੈ ਮੇਰੇ ਲਈ ਤੇ ਉਹਦੇ ਤੇ ਮੈਂ ਫੋਕਸਡ ਹਾਂ। ਮੈਨੂੰ ਇਹ ਖੁਸ਼ੀ ਹੈ ਕਿ ਮੇਰੇ ਰੌਲਾ ਪਾਉਣ ਨਾਲ ਬਾਕੀ ਦੇ ਵੀ ਕੈਂਡੀਡੇਟ ਹੁਣ ਡਿਵੈਲਪਮੈਂਟ ਦੀਆਂ ਗੱਲਾਂ ਕਰਦੇ ਨੇ, ਲੇਕਿਨ ਇੱਕ ਮੰਤਰੀ ਜੀ ਨੇ, ਉਹਨਾਂ ਨੂੰ ਇਹ ਪੁੱਛੋ ਕਿ ਤੁਸੀਂ ਕੀ ਕੀ ਕੀਤਾ, ਤੇ ਦੂਜੇ ਐਮਪੀ ਸਾਹਿਬ ਨੇ ਪਿਛਲੇ ਸੱਤ ਸਾਲ ਦੇ, ਤੇ ਅਗਰ ਇੰਦੌਰ ਛੇ ਸਾਲ ਚ ਬਦਲ ਗਿਆ ਤੇ ਅੰਮ੍ਰਿਤਸਰ ਨੂੰ ਤਾਂ ਹੁਣ ਬਦਲ ਦੇਣਾ ਚਾਹੀਦਾ ਸੀਗਾ। ਮੈਂ ਇਸ ਤੋਂ ਜ਼ਿਆਦਾ ਨਹੀਂ ਕਹਿਣਾ।
ਤੁਸੀਂ ਭਾਜਪਾ ਦੇ ਉਮੀਦਵਾਰ ਹੋਣ ਦੇ ਨਾਲ ਨਾਲ ਤੁਸੀਂ ਐਮਪੀ ਬਣ ਜਾਂਦੇ ਹੋ, ਤੁਸੀਂ ਪਾਰਟੀ ਦੇ ਅੰਬੈਸਡਰ ਵੀ ਹੋ ਨਾਲ।
ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕਰਾਂਗੇ, ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕਰਾਂਗੇ। ਐਗਰੀਕਲਚਰ, ਇੰਡਸਟਰੀ, ਟੂਰਿਜ਼ਮ, ਇਹਦੇ ਸਾਰੀ ਇਨਕਮ ਜਨਰੇਸ਼ਨ ਦਾ ਬਹੁਤ ਸਕੋਪ ਹੈਗਾ ਇਸ ਵੇਲੇ ਐਗਜ਼ਿਸਟਿੰਗ। ਮੈਂ ਤੁਹਾਨੂੰ ਪਹਿਲਾਂ ਵੀ ਉਦਾਹਰਣ ਦਿੱਤੇ ਨੇ ਕਿ ਅੰਮ੍ਰਿਤਸਰ ਦੀਆਂ ਚੀਜ਼ਾਂ ਅਗਰ ਬਾਹਰ ਅਸੀਂ ਵਿਕਵਾ ਦਈਏ, ਇੱਥੋਂ ਦੀ ਏਅਰ ਕਾਰਗੋ ਕਿੰਨੀ ਯੂਜ਼ ਹੁੰਦੀ ਆ? ਸਿਰਫ ਵੀਹ ਪਰਸੈਂਟ, ਤੇ ਇਹ ਤਾਂ ਇਮੀਡੀਏਟ ਸਕੋਪ ਹੈ। ਉਸ ਤਰ੍ਹਾਂ ਹੀ ਸਾਡੇ ਜਿਹੜੇ ਫਰੂਟ ਨੇ, ਸਾਡੇ ਜਿਹੜੀਆਂ ਸਬਜ਼ੀਆਂ ਨੇ, ਮੈਂ ਤੁਹਾਨੂੰ ਉਦਾਹਰਣ ਵੀ ਦਿੱਤਾ ਆ, ਮਟਰ ਜਾ ਕੇ ਦੇਖ ਲਓ ਪੁਤਲੀ ਘਰ ਚ ਕਿੰਨੇ ਦਾ ਆ, ਪੈਂਤੀ ਰੁਪਈਆਂ ਦਾ, ਤੇ ਦੁਬਈ ਚ ਕਿੰਨੇ ਦਾ ਆ? ਸਾਢੇ ਤਿੰਨ ਸੌ ਰੁਪਈਆਂ ਦਾ, ਤੇ ਇੰਗਲੈਂਡ ਚ ਕਿੰਨੇ ਦਾ ਆ? ਤੇਰਾਂ ਸੌ। ਮੇਰਾ ਖਿਆਲ ਉਹਦੇ 'ਚ ਹੀ ਜਵਾਬ ਮਿਲ ਜਾਂਦਾ।
ਠੀਕ ਠੀਕ
ਪਤਾ ਲੱਗਾ ਅੱਜ ਆਣ ਕੇ?
ਬਹੁਤ ਅੱਛਾ ਲੱਗਾ।
ਹੂੰ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਸਾਰਾ ਉਤਸ਼ਾਹ ਦੇਖਿਆ, ਬਹੁਤ ਸਾਰੀ ਸਪੋਰਟ ਦੇਖੀ ਹੈ ਇਸ ਟਾਈਮ ਤੇ, ਤੇ ਚੁਣੌਤੀਆਂ ਤੇ ਅਸੀਂ ਪੂਰੀ ਲਿਖ ਲਈਆਂ ਜਿਹੜੀਆਂ ਵੀ ਹੈਗੀਆਂ, ਬਟ ਬਹੁਤ ਸਾਰਾ ਉਤਸ਼ਾਹ ਦੇਖਿਆ ਹੈ। ਜਿਹੜੀਆਂ ਚੁਣੌਤੀਆਂ ਹੈਗੀਆਂ, ਉਹ ਆਪਾਂ ਸਪੀਚ ਦਿੱਤੀ ਉਹਨਾਂ ਬਾਰੇ। ਅਸੀਂ ਇੱਕ ਇੱਕ ਚੁਣੌਤੀ, ਭਾਵੇਂ ਮਹਿਲਾਵਾਂ ਦੀ ਹੈਲਥ ਹੋਵੇ, ਭਾਵੇਂ ਸੇਫਟੀ ਹੋਵੇ, ਉਹਨਾਂ ਲਈ ਮਾਈਕਰੋ ਇੰਡਸਟਰੀ ਖੋਲਾਂਗੇ, ਇੰਪਲੋਇਮੈਂਟ ਜਨਰੇਟ ਕਰਾਂਗੇ, ਸਕਿੱਲ ਡਿਗਰੀਜ਼ ਹੋਣਗੀਆਂ ਉਹਨਾਂ ਦੇ ਬੱਚਿਆਂ ਲਈ, ਤੇ ਕੋਸ਼ਿਸ਼ ਕੀਤੀ ਜਾਏਗੀ ਕਿ ਉਹਨਾਂ ਦੇ ਬੱਚੇ ਇੱਥੇ ਹੀ ਰਹਿਣ। ਐਜੂਕੇਸ਼ਨ ਸਭ ਤੋਂ ਪਹਿਲਾਂ ਮੈਂ ਆਪਣੀ ਮਹਿਲਾ ਸਾਥੀਆਂ ਨੂੰ ਨਹੀਂ, ਭਰਾਵਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੀਆਂ ਮਾਵਾਂ ਭੈਣਾਂ ਦਾ, ਬੇਟੀਆਂ ਦਾ ਘਰ 'ਚ ਸਤਿਕਾਰ ਕਰੋ, ਉਹਨਾਂ ਨੂੰ ਇੰਪਾਵਰ ਕਰੋ, ਉਹਨਾਂ ਦਾ ਹੌਸਲਾ ਵਧਾਓ ਤੇ ਫਿਰ ਉਹਨਾਂ ਨੂੰ ਪੜ੍ਹਾਓ, ਜ਼ਿਆਦਾ ਤੋਂ ਜ਼ਿਆਦਾ ਪੜ੍ਹਾਓ। ਐਜੂਕੇਸ਼ਨ ਇੱਕ ਐਸਾ ਚੀਜ਼ ਹੈ ਜਿਹੜਾ ਤੁਹਾਨੂੰ ਸਿਰਫ ਪ੍ਰੋਟੈਕਟ ਕਰਦਾ ਹੈ, ਉਹਦੇ ਨਾਲ ਸਾਰੀਆਂ ਮੁਸੀਬਤਾਂ ਦਾ ਹੱਲ ਹੈ।
ਮੈਂ ਸਤਿੰਦਰਜੀਤ ਮਨਚੰਦਾ ਵਾਂ, ਬੀਜੇਪੀ ਪੰਜਾਬ ਮਹਿਲਾ ਮੋਰਚਾ ਦੇ ਵਿੱਚ ਸੈਕਟਰੀ ਹਾਂ। ਮੇਰੇ ਨਾਲ ਸਿਮਰਨ ਜੀ ਨੇ, ਜਿਹੜੇ ਕਿ ਸੰਧੂ ਸਾਹਿਬ ਦੀ ਬੇਟੀ ਨੇ, ਸਿਮਰਨ ਸੰਧੂ ਜੀ। ਇਹ ਅੱਜ ਆਏ ਨੇ, ਸਿਮਰਨ ਸਿਮਰਨ ਸੰਧੂ ਜੀ ਸੰਧੂ ਸਾਹਿਬ ਦੇ ਨਾਲ ਆਏ ਨੇ ਇੱਥੋਂ ਦੀ ਆਣ ਕੇ ਪਬਲਿਕ ਨੂੰ ਮੈਸੇਜ ਦੇਣ ਵਾਸਤੇ ਕਿ ਕੀ ਕੀ ਕੰਮ ਜਿਹੜੇ ਨੇ ਸੰਧੂ ਸਾਹਿਬ ਐਮਪੀ ਬਣਨ ਤੋਂ ਬਾਅਦ ਕਰ ਸਕਦੇ ਨੇ। ਇਸ ਏਰੀਆ ਦੇ ਜਾਣੂ ਹੋਣ ਵਾਸਤੇ ਇਹ ਆਏ ਨੇ। ਇਹਨਾਂ ਦਾ ਆਇਆਂ ਦਾ ਅਸੀਂ ਸਵਾਗਤ ਕੀਤਾ ਹੈ। ਹੁਣ ਵੀ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਧੰਨਵਾਦ ਕਰਦੇ ਹਾਂ ਇਹਨਾਂ ਦਾ। ਇਹ ਇੱਥੇ ਆ ਕੇ ਇਹਨਾਂ ਨੇ ਦਰਸ਼ਨ ਦਿੱਤੇ ਆ। ਇਹ ਏਰੀਆ ਜੋਸ਼ੀਪੁਰਾ, ਅਮਰਕੋਟ, ਗੁਰੂ ਅਰਜਨ ਦੇਵ ਨਗਰ, ਅਹ ਨਿੱਕਾ ਸਿੰਘ ਕਲੋਨੀ ਤੇ ਡੇਲੀ ਨੀਡਸ ਵਾਲੀ ਗਲੀ ਚੋਂ ਸਾਰੀ ਪਬਲਿਕ ਇੱਥੇ ਇਕੱਠੀ ਹੋਈ ਸੀ। ਜ਼ਿਆਦਾਤਰ ਜਿਹੜੀ ਗਿਣਤੀ ਸੀਗੀ।